ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਹੋ ਬਈ? ਅੱਜ ਤੁਹਾਨੂੰ ਬਈ ਪੂਰੀ ਘੈਂਟ ਵੀਡੀਓ ਦਿਖਾਉਣੇ। ਅੱਜ ਆਪਣੇ ਕੋਲ ਡੇਰੇ ਵਾਲੇ ਆਏ ਸੀ, ਟਿੱਲੇ ਵਾਲੇ। ਉਹਨਾਂ ਨੇ 3.5 ਫੁੱਟ ਲੰਬਾ ਸਾਗ ਵਾਲਾ ਘੋਟਣਾ ਕਢਾਇਆ। ਘੋਟਣਾ ਵੀ ਕਹਿ ਦਿੰਦੇ ਆਪਾਂ ਇਹਨੂੰ, ਡੋਈ ਵੀ ਕਹਿ ਦਿੰਦੇ ਹਾਂ। ਤੇ ਕਈ ਮਤਲਬ ਜਗ੍ਹਾ ਤੇ ਡੋਈ ਕਹਿੰਦੇ ਨੇ, ਕਈ ਏਰੀਆ ਦੇ ਵਿੱਚ ਇਹਨੂੰ ਮਤਲਬ ਘੋਟਣਾ ਕਹਿੰਦੇ ਨੇ ਸਾਗ ਵਾਲਾ। ਤੇ ਵੀ ਦੇਖੋ, ਆਪਾਂ ਨੇ 3.5 ਫੁੱਟ ਇਹਦੀ ਲੈਂਥ ਹੈ, ਲੰਬਾਈ, ਤੇ 6.5 ਇੰਚ ਬਈ ਇਹ ਮੂਹਰੋਂ ਇਹਦਾ ਜਿਹੜਾ ਫੁੱਲ ਹੈ ਉਹ ਰੱਖਿਆ ਹੈਗਾ, ਤੇ ਬਾਹਾਂ ਰੱਖਿਆ ਇਹਦਾ 1.75 ਇੰਚ, ਤੇ ਉੱਪਰਲਾ ਸਿਰਾ ਇਹਦਾ ਰੱਖਿਆ ਹੈਗਾ 13 ਸੂਤ, ਥੱਲੋਂ ਰੱਖਿਆ 1.75 ਇੰਚ। ਤੇ ਆਪਾਂ ਨੇ 3.5 ਫੁੱਟ ਲੰਬਾ ਇਹ ਬਾਹਾਂ ਆਰੇ ਤੀ ਗੋਲ ਕਰਤਾ ਤੀਗਾ। ਤੇ ਮੂਹਰੋਂ ਜਿਹੜਾ ਆਪਣਾ ਫੁੱਲ ਬਣਾਇਆ ਹੈ 6.5 ਇੰਚੀ ਗੋਲ ਹੈ ਤੇ ਉੱਚਾ ਹੈਗਾ 4 ਇੰਚੀ। ਜੇ ਕਿਸੇ ਮਿੱਤਰ ਨੇ ਬਣਾਉਣਾ ਹੋਵੇ, ਸਾਈਜ਼ ਤੁਹਾਨੂੰ ਦੱਸਤਾ। ਤੇ ਇਹ ਟਾਹਲੀ ਦਾ ਬਣਵਾਇਆ ਇਹਨਾਂ ਨੇ, ਆਪਦੀ ਲੱਕੜ ਲਿਆਏ ਸੀ ਲਾਲ ਟਾਹਲੀ। ਇਹ ਮਤਲਬ ਇਹ ਦੇਗੇ ਦੇ ਵਿੱਚ ਜਿਹੜਾ ਸਾਗ ਬਣਦਾ ਨਾ, ਉੱਥੇ ਬਹੁਤ ਇਕੱਠ ਹੁੰਦਾ, ਹਰ ਵਕਤ ਸੇਵਾ ਚੱਲਦੀ ਰਹਿੰਦੀ ਹੈ। ਦੇਗੇ ਦੇ ਵਿੱਚ ਸਾਗ ਘੋਟਣ ਨੂੰ ਬਈ ਇਹ ਤਾਂ ਵੱਡਾ ਬਣਵਾਇਆ ਇਹਨਾਂ ਨੇ। ਦੂਜਾ ਕਹਿੰਦਾ ਹੱਥ ਵੱਜਦੇ ਰਹਿੰਦਾ, ਛੋਟਾ ਲੋਟ ਨਹੀਂ ਆਉਂਦਾ ਹੈਗਾ। ਤੇ ਆਪਾਂ ਨੇ ਪ੍ਰੋਪਰ ਹੀ ਗੋਲ ਇਹ ਆਰੇ ਤੀ ਕਰਤਾ ਤੀਗਾ। ਤੇ ਇਹ ਬਾਈ ਇੱਧਰ ਬਾਬੇ ਅੱਜ ਫੋਨ ਅੱਜ ਕਹਿੰਦਾ ਬਣਾ ਕੇ ਦੇਣਾ, ਮੈਂ ਕਿਹਾ ਕੋਈ ਗੱਲ ਨਹੀਂ, ਬਣਾ ਰਹੇ। ਅੱਜ ਲੱਕੜ ਲੈ ਕੇ ਆਏ ਸੀ ਸਾਡੇ ਕੋਲ ਤੇ ਆਪਾਂ ਨੇ ਬਣਾਇਆ ਇਹ ਪੂਰਾ ਸ਼ੌਂਕ ਨਾਲ, ਟਾਹਲੀ ਦਾ ਲਾਲ ਵਧੀਆ। ਤੇ ਬਾਕੀ ਗ੍ਰਾਈਂਡਰ ਗਰੂੰਡਰ ਮਾਰ ਕੇ ਤੁਹਾਨੂੰ ਵੀਡੀਓ ਬਾਅਦ 'ਚ ਦਿਖਾਵਾਂ, ਦੇਖੋ। ਓਕੇ, ਤੇ ਵਧੀਆ ਲੱਗਿਆ ਚੈਨਲ ਨੂੰ ਫੋਲੋ ਕਰ ਲਓ, ਕਮੈਂਟਾਂ 'ਚ ਦੱਸਿਓ।